ਸਤਿਨਾਮ ਸ੍ਰੀ waheguru ਸਾਹਿਬ ਜੀਓ। ਸਾਧ ਸੰਗਤ ਜੀ, ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਦੀ ਦਲੇਰੀ ਦੀ ਸਾਖੀ ਅੱਜ ਆਪਾਂ ਸਰਵਣ ਕਰਦੇ ਹਾਂ। 18ਵੀਂ ਸਦੀ ਦੌਰਾਨ ਜਦ ਗੁਰੂ ਖਾਲਸਾ ਪੰਥ ਸਮਕਾਲੀ ਹਕੂਮਤ ਨਾਲ ਜੱਦੋ-ਜਹਿਦ ਕਰਦਾ ਹੋਇਆ ਸਰਬੱਤ ਦੇ ਭਲੇ ਦੇ ਪਰਥਾਈ ਹਲੇਮੀ ਰਾਜ ਕਾਇਮ ਕਰਨ ਲਈ ਸੰਘਰਸ਼ ਕਰ ਰਿਹਾ ਸੀ। ਸਿੱਖ ਜੰਗਲਾਂ, ਪਹਾੜਾਂ ਤੇ ਕੋੜਿਆਂ ਦੀਆਂ ਕਾਠੀਆਂ ਨੂੰ ਹੀ ਆਪਣਾ ਨਿਵਾਸ ਸਮਝਦਾ ਹੋਇਆ ਜੂਝ ਰਿਹਾ ਸੀ। ਇਹ ਸਾਖੀ ਉਸ ਸਮੇਂ ਦੀ ਆ, ਜਿਸ ਤਰ੍ਹਾਂ ਅੱਜ ਸਿੱਖ ਨੂੰ ਆਪਣੀ ਹੋਂਦ ਦੀ ਲੜਾਈ ਲੜਨੀ ਪੈ ਰਹੀ ਆ, ਊੜੇ ਤੇ ਜੂੜੇ ਦੀ ਲੜਾਈ ਲੜਨੀ ਪੈ ਰਹੀ ਆ। ਗੁਰੂ ਦਾ ਖਾਲਸਾ ਉਸ ਵੇਲੇ ਵੀ ਨਹੀਂ ਸੀ ਘਬਰਾਇਆ ਜਦੋਂ ਸਿਰਾਂ ਦੇ ਮੁੱਲ ਪਏ ਸੀ। ਜੰਗਲਾਂ ਪਹਾੜਾਂ ਵਿੱਚ ਆਪਣਾ ਨਿਵਾਸ ਬਣਾ ਲਿਆ ਸੀ ਤੇ ਗੁਰੂ ਦਾ ਖਾਲਸਾ ਹੁਣ ਵੀ ਨਹੀਂ ਘਬਰਾਉਂਦਾ। ਉਸ ਵੇਲੇ ਜਦੋਂ ਕਿਤੇ ਸਿੱਖ ਲੱਭਦੇ ਨਹੀਂ ਸੀ, ਇਹ ਉਸ ਵੇਲੇ ਦੀ ਸਾਖੀ ਆ। ਸਿੱਖ ਨੂੰ ਲੱਭ ਲੱਭ ਕੇ ਉਹਦੇ ਸਿਰਾਂ ਨੂੰ ਵੱਢ ਕੇ ਸਿਰਾਂ ਦੇ ਮੁੱਲ ਪਵਾਏ ਜਾਂਦੇ ਸੀ। ਜਿਸ ਤਰ੍ਹਾਂ ਹੁਣ ਕਈ ਵਾਰ ਕਿਹਾ ਜਾਂਦਾ ਨਾ ਕਿ ਕਿੱਥੇ ਖਾਲਸਾ, ਕੌਣ ਆ ਸਿੱਖ ਹੁਣ। ਨਹੀਂ, ਉਸ ਵੇਲੇ ਵੀ ਇਸ ਤਰ੍ਹਾਂ ਸੀ। ਤੇ ਉਸ ਵੇਲੇ ਵੀ ਜਦੋਂ ਸਿੱਖ ਨੂੰ ਮਿਹਣਾ ਵੱਜਾ ਸੀ ਤੇ ਉਹਨੇ ਕਿੱਦਾਂ ਜਵਾਬ ਦਿੱਤਾ ਸੀ, ਆਓ ਜਾਣਦੇ ਹਾਂ ਇਸ ਸਾਖੀ ਵਿੱਚ। ਕਹਿੰਦੇ ਨੇ ਕਿ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੂੰ ਇੱਕ ਰਾਹਗੀਰ ਦੇ ਮਿਹਣੇ ਨੇ ਝੰਜੋੜ ਸੁੱਟਿਆ। ਇੱਕ ਵਾਰ ਇਹ ਡਰਦੇ, ਕਿਉਂਕਿ ਉਸ ਵੇਲੇ ਸਿੱਖਾਂ ਨੂੰ ਦਿਨੇ ਲੁੱਕ ਕੇ ਰਹਿਣਾ ਪੈਂਦਾ ਸੀ ਉਸ ਵੇਲੇ ਦੀ ਹਕੂਮਤ ਕੋਲੋਂ, ਤੇ ਛੰਭ ਵਿੱਚ ਬੈਠੇ ਹੋਏ ਸਨ ਤੇ ਦੋ ਆਦਮੀ ਜੋ ਕਿ ਰਾਹਗੀਰ ਸਨ, ਉਹ ਲੰਘ ਰਹੇ ਸਨ। ਇੱਕ ਨੇ ਦੂਜੇ ਨੂੰ ਕਿਹਾ ਬਈ ਹੁਣ ਤਾਂ ਸਿੱਖ ਲੱਭਦੇ ਨਹੀਂ ਕਿਤੇ। ਤਾਂ ਇਹ ਦੋਵੇਂ ਝਾੜੀਆਂ ਵਿੱਚ ਲੁਕੇ ਹੋਏ ਸਨ। ਜਦੋਂ ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਦੇ ਕੰਨੀਂ ਇਹ ਬੋਲ ਪਏ ਤਾਂ ਸਿੰਘਾਂ ਨੇ ਕਿੱਕਰ ਦੇ ਸੋਟੇ ਛਾਂਗ ਕੇ ਨੂਰਦੀਨ ਦੀ ਸਰਾਂ ਕੋਲੇ ਨਾਕਾ ਲਾ ਕੇ ਟੈਕਸ ਵਸੂਲਣਾ ਸ਼ੁਰੂ ਕਰ ਦਿੱਤਾ। ਜਦੋਂ 5 ਦਿਨ ਤੱਕ ਸਰਕਾਰੇ ਕੋਈ ਬੰਦਾ ਨਹੀਂ ਆਇਆ, ਕੋਈ ਹਿਲਜੁਲ ਨਹੀਂ ਹੋਈ, ਤੇ ਇਹਨਾਂ ਨੇ ਸੋਚਿਆ ਵੀ ਸਾਡਾ ਪੈਸੇ ਇਕੱਠੇ ਕਰਨ ਦਾ ਨਹੀਂ ਸੀ ਕੰਮ ਸਾਡਾ, ਅਸੀਂ ਤਾਂ ਜ਼ਕਰੀਆ ਖਾਨ ਨੂੰ ਦੱਸਣਾ ਚਾਹੁੰਦੇ ਸੀ ਕਿ ਸਿੱਖ ਖਤਮ ਨਹੀਂ ਹੋ ਗਏ, ਸਿੱਖ ਜਿਉਂਦੇ ਆ ਅਜੇ। ਤੇ ਇਹਨਾਂ ਨੇ ਇੱਕ ਚਿੱਠੀ ਲਿਖੀ ਜ਼ਕਰੀਆ ਖਾਨ ਨੂੰ। ਚਿੱਠੀ ਲਿਖ ਕੇ ਭੇਜਤੀ ਕਿ ਤੇਰਾ ਰਾਜ ਨਹੀਂ, ਹੁਣ ਖਾਲਸੇ ਦਾ ਰਾਜ ਆ। ਚਿੱਠੀ 'ਚ ਲਿਖਿਆ, ਮੈਂ ਹਾਂ ਬੋਤਾ, ਹੱਥ ਵਿੱਚ ਮੋਟਾ ਸੋਟਾ, ਲਵਾਂ ਜੱਗਰ ਲੋਤਾ, ਆਨਾ ਗੱਡਾ ਪੈਸਾ ਖੋਤਾ, ਤੂੰ ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈਗਾ ਸਿੰਘ ਬੋਤਾ।
ਅੱਜ ਵੀ ਆਪਣੇ ਵਿੱਚ ਹੈਗੇ ਆ ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਦੇ, ਜਿਹੜੇ ਆਵਾਜ਼ ਉਠਾਉਂਦੇ ਆ ਹੁਣ ਦੀਆਂ ਹਕੂਮਤਾਂ ਅੱਗੇ, ਦੱਸਣਾ ਚਾਹੁੰਦੇ ਆ ਵੀ ਅਸੀਂ ਸਿੱਖ ਹਾਂ, ਅਸੀਂ ਖਾਲਸਾ ਵਾਂ। ਜ਼ਕਰੀਆ ਖਾਨ ਨੇ ਗੁੱਸੇ ਵਿੱਚ ਆ ਕੇ ਫੌਜਦਾਰ ਜਲਾਲੂਦੀਨ ਨੂੰ 100 ਸਿਪਾਹੀ ਦੇ ਕੇ ਇਹਨਾਂ ਸਿੰਘਾਂ ਨੂੰ ਜਿਉਂਦੇ ਫੜ ਕੇ ਲਿਆਉਣ ਲਈ ਭੇਜਿਆ। ਜਦੋਂ ਜਲਾਲੂਦੀਨ ਪਹੁੰਚਿਆ ਉੱਥੇ ਤੇ ਉਹ ਲੱਗਾ ਮਖੌਲ ਕਰਨ, ਇਹਨਾਂ ਦੋਹਾਂ ਕੀ ਮੁਕਾਬਲਾ ਕਰਨਾ। ਉਸਨੇ ਆਪਣੇ ਚੋਟੀ ਦੇ 4 ਸਿਪਾਹੀ ਭੇਜੇ। ਸਿੰਘਾਂ ਇੱਕੋ ਝਪਟੇ ਡਾਂਗਾਂ ਨਾਲ ਹੀ ਰਗੜ ਸੁੱਟੇ। ਦੁਬਾਰਾ ਫੇਰ 5 ਸਿਪਾਹੀ ਭੇਜੇ, ਸਿੰਘਾਂ ਉਹ ਵੀ ਇੱਕੋ ਸਾਹੇ ਛਾਂਗ ਸੁੱਟੇ। ਜਲਾਲੂਦੀਨ ਨੇ ਫਿਰ 7 ਸਿਪਾਹੀ ਭੇਜੇ ਤਾਂ ਸਿੰਘਾਂ ਮਿਆਨ ਚੋਂ ਤਲਵਾਰਾਂ ਕੱਢ ਕੇ ਉਹ ਵੀ ਢੇਰੀ ਕਰ ਸੁੱਟੇ। ਜਲਾਲੂਦੀਨ ਨੇ ਸਿੰਘਾਂ ਉੱਤੇ ਤੀਰ ਚਲਾਏ ਤਾਂ ਸਿੰਘਾਂ ਤੀਰ ਪੁੱਟ ਕੇ ਫੇਰ ਰਣ ਤੱਤੇ ਵਿੱਚ ਰੁੱਝ ਗਏ। ਜਦੋਂ 8-10 ਫੇਰ ਝਟਕਾ ਸੁੱਟੇ ਤਾਂ ਜਲਾਲੂਦੀਨ ਨੇ ਲੱਤਾਂ 'ਚੋਂ ਗੋਲੀਆਂ ਮਾਰ ਕੇ ਸਿੰਘ ਜ਼ਖਮੀ ਕਰ ਸੁੱਟੇ। ਪਰ ਸਿੰਘ ਫਿਰ ਵੀ ਲੱਤ ਆਸਰੇ ਉੱਠ ਖਲੋਤੇ ਤੇ ਕੀ ਕੀਤਾ ਕਿ ਦੋਵਾਂ ਨੇ ਆਪਣੀਆਂ ਪਿੱਠਾਂ ਨੂੰ ਜੋੜ ਕੇ ਤੇ ਜਿਹੜਾ ਕਮਰ ਕੱਸਾ ਸੀ ਉਹਦੇ ਨਾਲ ਬੰਨ੍ਹ ਲਿਆ ਤੇ ਚਾਰੋਂ ਪਾਸੇ ਜਿਹੜਾ ਕਿ ਦੁਸ਼ਮਣ ਤੋਂ ਬਚਿਆ ਜਾ ਸਕੇ ਤੇ ਦੁਸ਼ਮਣ ਦਾ ਚੰਗੀ ਤਰ੍ਹਾਂ ਟਾਕਰਾ ਕੀਤਾ ਜਾਵੇ, ਤੇ ਲੜਨਾ ਸ਼ੁਰੂ ਕਰ ਦਿੱਤਾ। ਤੇ ਫਿਰ ਇੱਕ ਲੱਤ ਆਸਰੇ, ਦੂਜੀਆਂ 'ਚ ਤੇ ਗੋਲੀਆਂ ਵੱਜੀਆਂ ਹੋਈਆਂ ਸੀ, ਪਿੱਠਾਂ ਜੋੜ ਕੇ ਤੁਰਕਾਂ ਦੇ ਉਹ ਆਹੂ ਲਾਏ। ਅਖੀਰ ਵਾਹ ਪੇਸ਼ ਨਾ ਜਾਂਦੀ ਵੇਖ ਕੇ ਸਿੱਧੀਆਂ ਸਾਰੇ ਸਰੀਰ ਤੇ ਗੋਲੀਆਂ ਮਾਰ ਕੇ ਸਿੰਘਾਂ ਨੂੰ ਸ਼ਹੀਦ ਕੀਤਾ। ਪਰ ਤੁਰਕਾਂ ਦਾ ਹੌਸਲਾ ਅਜੇ ਵੀ ਨਾ ਪਵੇ ਕਿ ਨੇੜੇ ਜਾ ਕੇ ਦੇਖ ਲਈਏ ਬਈ ਜਿਉਂਦੇ ਆ ਕਿ ਨਹੀਂ। ਐਸ ਅਸਾਵੀਂ ਜੰਗ ਵਿੱਚ ਸਿੰਘਾਂ ਨੇ 30 ਤੋਂ ਵੱਧ ਤੁਰਕ ਸਿਪਾਹੀ ਮਾਰੇ ਤੇ ਕਈ ਜ਼ਖਮੀ ਕਰ ਘੱਤੇ। ਐ ਸਿੱਖਾਂ ਦੀ ਜੁਰਤ ਦੀ ਸਾਖੀ ਆ ਤੇ ਸਾਰੇ ਪਾਸੇ ਫੈਲ ਗਈ ਤੇ ਜਿਹੜੀਆਂ ਮਰੀਆਂ ਰੂਹਾਂ ਸੀ ਵੀ ਜਾਨ ਪਾ ਦਿੱਤੀ। ਭੁੱਲ ਚੁੱਕ ਬਖਸ਼ ਦੇਣਾ ਸਾਧ ਸੰਗਤ ਜੀ। Waheguru ji ਕਾ ਖਾਲਸਾ, waheguru ji ਕੀ fateh.